ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਦੱਸਦੀ ਹੈ ਕਿ ਇੱਕ ਹੈਰਾਨੇਜਨਕ ਖੁਲਾਸੇ ਬਾਹਰ ਆ ਰਹੇ ਨੇ ਸੁਖਵੀਰ ਸਿੰਘ ਬਾਦਲ ਨੇ ਜਗਦੀਪ ਚੀਮਾ ਨੂੰ ਪਾਰਟੀ ਦੇ ਵਿੱਚੋਂ ਕਿਉਂ ਕੱਢਿਆ ਤੇ ਉੱਥੇ ਹੀ ਦੂਜੇ ਪਾਸੇ ਜਗਦੀਪ ਚੀਮਾ ਦੇ ਵੱਲੋਂ ਬਿਆਨ ਦਿੱਤੇ ਗਏ ਸੀ ਕਿ ਮੈਨੂੰ ਪਾਰਟੀ ਦੇ ਵਿੱਚੋਂ ਕੱਢਿਆ ਇਸ ਕਰਕੇ ਗਿਆ ਸੀ ਕਿ ਵੀ ਮੈਂ ਦੂਜੇ ਪਾਸੇ ਦੱਸਿਆ ਉਹਨਾਂ ਨੇ ਕਿ ਵੀ ਮੈਂ ਜਿਹੜਾ ਕਿ ਮੇਰੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਵੀ ਮੈਂ ਗਤੀਵਿਧੀਆਂ ਕੀਤੀਆਂ ਜਦਕਿ ਮੈਂ ਆਪਣਾ ਅਸਤੀਫਾ ਪਹਿਲਾਂ ਪੇਸ਼ ਦਿੱਤਾ ਸੀ ਦੱਸਿਆ ਕਿ ਹੁਣ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜਾ ਕਿ ਵੱਡਾ ਖੁਲਾਸਾ ਕੀਤਾ ਗਿਆ ਤੇ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਤਜਿੰਦਰ ਸਿੰਘ ਸਰਾ ਦੇ ਨਾਲ ਪਹਿਲਾਂ ਹੀ ਪਲੈਨਿੰਗ ਹੋ ਰਹੀ ਸੀ ਤੇ ਜਿਸ ਤੋਂ ਬਾਅਦ ਜਗਦੀਪ ਚੀਮਾ ਜਿਹੜੇ ਕਿ ਇੱਕ ਵੱਡੀ ਕਾਨਫਰੰਸ ਕਰਨ ਜਾ ਰਹੇ ਸੀ ਪਰੰਤੂ ਉਹਨਾਂ ਨੇ ਇਸ ਕਰਕੇ ਅਸਤੀਫਾ ਜਿਹੜਾ ਕਿ ਦਿੱਤਾ ਤੇ ਜਿਸ ਤੋਂ ਬਾਅਦ ਉੱਥੇ ਹੀ ਇੱਕ ਹੁਣ ਹੈਰਾਨੀਜਨਕ ਖੁਲਾਸੇ ਜਗਦੀਪ ਚੀਮਾ ਨੂੰ ਲੈ ਕੇ ਬਾਹਰ ਆ ਰਹੇ ਨੇ ਹੋਰ ਕੀ ਕੁਝ ਕਹਿਣਾ ਅਕਾਲੀ ਦਲ ਦਾ ਆਓ ਤੁਹਾਨੂੰ ਇਸ ਮੁੱਦੇ ਦੇ ਉੱਤੇ ਸੁਣਾਉਣੀ ਆ। ਇੱਥੋਂ ਦੇ ਹਲਕਾ ਇੰਚਾਰਜ ਜੋ ਸ਼੍ਰੋਮਣੀ ਅਕਾਲੀ ਦਲ ਦੇ ਪਿਛਲੇ ਸਮੇਂ ਸੀਗੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਮੁਅਤਲ ਕੀਤਾ ਗਿਆ। ਔਰ ਉਸ ਤੋਂ ਬਾਅਦ ਉਹਨਾਂ ਨੇ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਵੀਡੀਓ ਵਗੈਰਾ ਤੇ ਇੰਟਰਵਿਊ ਵਗੈਰਾ ਦਿੱਤੀ। ਅੱਜ ਅਸੀਂ ਤੁਹਾਡੇ ਸਾਹਮਣੇ ਸਾਰੀ ਗੱਲ ਜਿਹੜੀ ਹੈ ਰੱਖਣੀ ਚਾਹੁੰਦੇ ਹਾਂ ਕਿ ਕਿਉਂ ਜਿਹੜੀ ਇਹ ਉਸ ਸਮੇਂ ਪਾਰਟੀ ਨੂੰ ਜਿਹੜੀ ਕਾਰਵਾਈ ਕਰਨੀ ਪਈ ਔਰ ਜਿਹੜਾ ਆਗੂ ਇਹ ਗੱਲਾਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਅਲਜਾਮ ਲਾ ਰਹੇ ਨੇ ਵੀ ਮੈਨੂੰ ਪਾਰਟੀ ਵਿੱਚੋਂ ਕੱਢਤਾ ਜਾਂ ਮੈਨੂੰ ਜਿਹੜਾ ਪਾਰਟੀ ਦੇ ਜਿਹੜੇ ਗਤੀਵਿਧੀਆਂ ਉਹ ਠੀਕ ਨਹੀਂ ਹੈਗੀਆਂ ਉਹਦੇ ਬਾਰੇ ਅਸੀਂ ਗੱਲ ਕਰਨੀ ਚਾਹੁੰਦੇ ਹਾਂ ਕਿਉਂਕਿ ਜਿਹੜਾ ਇਹ ਪਿਛਲੇ ਸਮੇਂ ਇਹ ਜਿਹੜੀਆਂ ਪਾਰਟੀ ਵਿਰੋਧੀ ਗਤੀਵਿਧੀਆਂ ਇਹ ਇੱਕ ਦਿਨ ਤੋਂ ਨਹੀਂ ਸ਼ੁਰੂ ਹੋਈਆਂ ਬਲਕਿ ਕਾਫੀ ਲੰਮੇ ਸਮੇਂ ਤੋਂ ਪਾਰਟੀ ਵਿਰੋਧੀ ਗਤੀਵਿਧੀਆਂ ਹੋ ਰਹੀਆਂ ਸੀ ਜਿਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜਾ ਇੱਥੋਂ ਦੇ ਇੱਕ ਜਿਹੜਾ ਸਾਡਾ ਅਕਾਲੀ ਦਲ ਦਾ BC ਵਿੰਗ ਦਾ ਪ੍ਰੈਜ਼ੀਡੈਂਟ ਸੀਗਾ ਉਦੇ ਉੱਤੇ ਹਮਲਾ ਹੋਇਆ ਉਹਦੇ ਦੇ ਬਾਈ ਨੇਮ ਜਿਹੜਾ ਪਰਚਾ ਜਗਦੀਪ ਸਿੰਘ ਚੀਮਾ ਦੇ ਨਾਂ ਦੇ ਉੱਤੇ ਹੋਇਆ ਔਰ ਉਸ ਸਮੇਂ ਆਮ ਆਦਮੀ ਪਾਰਟੀ ਦੇ ਜਿਹੜੇ ਜਿਹੜੇ ਉੱਪਰਲੇ ਜਿਹੜੇ ਆਗੂ ਸੀ ਉਹਨਾਂ ਦੇ ਨਾਲ ਮੀਟਿੰਗਾਂ ਵੀ ਹੋਈਆਂ ਉਸ ਸਮੇਂ ਵੀ ਜਿਹੜੇ ਇਹ ਆਮ ਆਦਮੀ ਪਾਰਟੀ ਚ ਪਾਰਟ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਜਾਣ ਲੱਗੇ ਸੀ ਔਰ ਇਹਨਾਂ ਦਾ ਕੋਈ ਮਸਲਾ ਉੱਥੇ ਹੱਲ ਹੋ ਗਿਆ ਪਰ ਇਹ ਉਸ ਸਮੇਂ ਜਾ ਨਹੀਂ ਸਕੇ ਔਰ ਉਸ ਤੋਂ ਬਾਅਦ ਫੇਰ ਦੁਬਾਰਾ ਜਦੋਂ ਹੁਣ ਜਿਹੜਾ ਤੁਹਾਨੂੰ ਅਸੀਂ ਅੱਜ ਤੁਹਾਡੇ ਨਾਲ ਗੱਲ ਕਰਨ ਲੱਗੇ ਆਂ ਬੀ ਜਿਹੜੇ ਇਹ ਕਹਿੰਦੇ ਨੇ ਵੀ ਜਿਵੇਂ ਵਰਕਰਾਂ ਨੂੰ ਗਮਰਾਹ ਕਰ ਰਹੇ ਨੇ ਲੋਕਾਂ ਨੂੰ ਗਮਰਾਹ ਕਰ ਰਹੇ ਨੇ ਅੱਜ ਤੁਹਾਡੇ ਸਾਹਮਣੇ ਸੀ ਸਾਰੀ ਗੱਲ ਜਿਹੜੀ ਆ ਨੰਗੀ ਕਰਨੀ ਚਾਹੁੰਦੇ ਆ ਵੀ ਜਿਵੇਂ ਇਹ ਜਿਹੜਾ ਸਾਰਾ ਜੋ ਪਾਰਟੀ ਨੇ ਜਿਹੜੀ ਗੱਲ ਕੀਤੀ ਵੀ ਇਹ ਗਤੀਵਿਧੀਆਂ ਪਾਰਟੀ ਦੇ ਅੰਗੇਜਡ ਕਰ ਰਹੇ ਨੇ ਉਹਦੇ ਵਿੱਚ ਦੇਖੋ ਤੁਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਆਗੂ ਹੋਵੇ ਉਹਦੀਆਂ ਤਾਰਾਂ ਆਰਐਸਐਸ ਦੇ ਆਗੂ ਨਾਲ ਜੁੜੀਆਂ ਹੋਣ ਇਹ ਗੱਲ ਆ ਪ੍ਰਤੱਖ ਤਸਵੀਰ ਹੈ ਕਿਉਂਕਿ ਜਿਸ ਦਿਨ ਇਹ ਜਿਹੜਾ ਪਾਰਟੀ ਦੇ ਵਿੱਚ ਇਹਨਾਂ ਨੇ ਉੱਥੇ ਇਹਨਾਂ ਨੂੰ ਇਹਨਾਂ ਤੇ ਕਾਰਵਾਈ ਕੀਤੀ ਗਈ ਉਸ ਦਿਨ ਆਪਣੇ ਆਪ ਜਗਦੀਪ ਸਿੰਘ ਚੀਮਾ ਜੀ ਇਹ ਵੱਲੋਂ ਮੰਨ ਰਹੇ ਨੇ ਵੀ ਮੈਨੂੰ 1:30 ਮਿੰਟ ਤੇ ਮੈਂ ਆਪ ਜਿਹੜਾ ਮੈਸੇਜ ਕੀਤਾ ਪਾਰਟੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੰਜੀਤ ਸਿੰਘ ਬਾਦਲ ਨੂੰ ਵੀ ਮੈਂ ਜਿਹੜਾ ਪਾਰਟੀ ਤੋਂ ਅਸਤੀਫਾ ਦਿੰਨਾ ਇੱਕ ਪਾਸੇ ਆਪ ਇਹ ਅਸਤੀਫਾ ਦੇ ਰਹੇ ਨੇ ਦੂਜੇ ਪਾਸੇ ਆਪ ਇਹ ਪਾਰਟੀ ਦੇ ਉੱਤੇ ਬਾਅਦ ਵਿੱਚ ਗਿਲਾ ਕਰ ਰਹੇ ਨੇ ਮੈਨੂੰ ਕੱਟਤਾ ਮੈਂ ਪਾਰਟੀ ਦੇ ਵਿੱਚ ਮੈਨੂੰ ਪੁੱਛਿਆ ਨਹੀਂ ਹੈ ਔਰ ਤੁਹਾਡੇ ਸਾਹਮਣੇ ਜਿਹੜੀ ਅਸੀਂ ਗੱਲ ਰੱਖਣੀ ਚਾਹੁੰਦੇ ਆਂ ਵੀ ਪਾਰਟੀ ਨੇ ਕਿਉਂ ਕਾਰਵਾਈ ਕੀਤੀ ਆਹ ਇਤ ਤਜਿੰਦਰ ਸਿੰਘ ਸਰਾਹ ਜਿਹਦੀਆਂ ਪਿਛਲੇ ਸਮੇਂ ਜਿਹੜੀਆਂ ਇੱਕ ਹੋਟਲ ਦੇ ਵਿੱਚ ਗਿਆਨ ਸਾਫਕਾ ਜਿਹੇ ਦਾ ਅਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਫੋਟੋਆਂ ਨਸ਼ਰ ਹੋਈਆਂ ਇੱਕ ਫਾਈਵ ਸਟਾਰ ਹੋਟਲ ਦੇ ਵਿੱਚ ਉਹੀ ਜਿਹੜਾ ਤਜਿੰਦਰ ਸਿੰਘ ਸਰਾਹ ਹੈ ਉਹ ਪ੍ਰੈਸ ਨੂੰ ਚੰਡੀਗੜ੍ਹ ਦੀ ਨੂੰ ਜਿਹੜਾ ਇਨਵਾਈਟ ਕਰ ਰਿਹਾ ਜਿਦੇ ਵਿੱਚ ਉਹ ਸਾਰਾ ਲਿਖ ਕੇ ਖਲਾਸਾ ਕਰ ਰਿਹਾ ਪੰਜਾਬ ਕੀ ਸਿਆਸਤ ਨੇ ਆਉਣੇ ਵਾਲਾ ਹੈ ਬੜਾ ਬਚਾਲ ਚੰਡੀਗੜ੍ਹ ਪ੍ਰੈਸ ਕਲੱਬ ਚ ਬੈਣੀ ਸੀ ਸਿਨੀਅਰ ਅਕਾਲੀ ਲੀਡਰ ਕਰੇਗਾ ਆਵਾਜ਼ ਖਲਾਸਾ ਬਦਲ ਦੇਣਗੇ ਰਾਜਨੀਤੀ ਕੇ ਸਮੀਕਰਨ ਔਰ ਉਹਦੇ ਵਿੱਚ ਸਾਰਾ ਕੁਝ ਸਥਾਨ ਲਿਖਿਆ ਚੰਡੀਗੜ੍ਹ ਪ੍ਰੈਸ ਕਲੱਬ ਟਾਈਮ ਲਿਖਿਆ ਤਰੀਕ ਲਿਖੀ ਹੋਈ ਆ ਟਾਈਮ ਲਿਖਿਆ ਦੁਪਹਿਰ 3:15 ਇਹ ਉਹਨੇ ਆਪਣੇ ਤਜਿੰਦਰ ਸਿੰਘ ਸਰਾ ਨੇ ਸਾਰੀ ਪ੍ਰੈਸ ਦੇ ਜਿੰਨੇ ਪੱਤਰਕਾਰ ਵੀਰ ਸੀਗੇ ਉਹਨਾਂ ਨੂੰ ਇਹ ਇੱਕ WhatsApp ਤੇ ਮੈਸੇਜ ਭੇਜਿਆ ਵੀ ਐਨੇ ਵਜੇ 3:15 ਦੇ ਉੱਤੇ ਜਗਦੀਪ ਸਿੰਘ ਚੀਮਾ ਜੀ ਪ੍ਰੈਸ ਕਾਨਫਰੰਸ ਕਰ ਰਹੇ ਨੇ ਦੇਖੋ ਤੁਸੀਂ ਤਾਰਾਂ ਕਿੱਥੇ ਜੁੜੀਆਂ ਹੋਈਆਂ ਸੀਗੀਆਂ ਇਹ 11 ਵਜੇ ਦੇ ਲਗਭਗ ਮੈਸੇਜ ਹੋਇਆ ਔਰ ਸਾਰੀ ਪ੍ਰੈਸ ਨੂੰ ਜਿਹੜੀ ਆ ਪ੍ਰਬੰਧ ਦਾ ਜਿਹੜਾ ਪ੍ਰੈਸ ਕਲੱਬ ਦਾ ਉਹ ਭਾਜਪਾ ਨੇ ਕੀਤਾ ਭਾਜਪਾ ਦੇ ਆਰਐਸ ਦੇ ਏਜੰਟ ਨੇ ਤੇਜਿੰਦਰ ਸਿੰਘ ਸਰਾ ਨੇ ਕੀਤਾ ਜਿਹਦਾ WhatsApp ਤੇ ਤੁਹਾਨੂੰ ਆਸੇ ਸੀ ਫੋਟੋ ਦਿਖਾ ਰਹੇ ਹਾਂ